ਸੋਹਣੇ ਜਿਹੇ ਮੁਖੜੇ ਚੋਂ ਤੀਜੇ ਸਤਿਗੁਰ ਨੇ ਫੁਰਮਾਇਆ, ਇਹ ਵੇਖ ਅਚੰਭੇ ਨੂੰ ਤੇਰਾ ਕਿਉਂ ਹੈ ਮਨ ਭਰ ਆਇਆ। ਇਹ ਸੱਚੀ ਸੇਵਾ ਦੀ ਜੱਗ ਵਿੱਚ ਰਹੂਗੀ ਅਮਰ ਕਹਾਣੀ। ਬੱਚੀਏ ਨਾ ਫਿਕਰ ਕਰੀਂ, ਮਾਣਕ ਨਹੀਂ ਡੁੱਬਦੇ ਵਿੱਚ ਪਾਣੀ। ਹੀਰੇ ਤੇ ਮੋਤੀ ਜੋ ਮਾਣਕ ਰਹਿਣ ਪਾਣੀ ਦੇ ਥੱਲੇ, ਹਰ ਸ਼ੈ ਤੋਂ ਮਹਿੰਗੇ ਨੇ ਇਹ ਨਾ ਮਿਲਦੇ ਭਾਅ ਸਵੱਲੇ। ਬੋਲੀ ਲਗਵਾਈ ਜੋ ਇਹ ਹੈ ਬਹੁ ਰਤਨਾਂ ਦੀ ਖਾਣੀ। ਬੱਚੀਏ ਨਾ ਫਿਕਰ ਕਰੀਂ, ਮਾਣਕ ਨਹੀਂ ਡੁੱਬਦੇ ਵਿੱਚ ਪਾਣੀ। ਇਹ ਮਾਣਕ ਡੁੱਬਦਾ ਨਹੀਂ, ਹੰਝੂ ਕਿਉਂ ਨੈਣਾਂ ਵਿੱਚ ਆਏ। ਸਦਾ ਆਪਣੇ ਸੇਵਕ ਦੇ ਸਤਿਗੁਰੂ ਗ੍ਰਹਿ ਹੋਣ ਸਹਾਈ। ਦਿਲ ਧੀਰਜ ਧਰ ਲੈ ਤੂੰ, ਸਾਡੀ ਇਹ ਗੱਲ ਸੱਚੀ ਜਾਣੀ। ਬੱਚੀਏ ਨਾ ਫਿਕਰ ਕਰੀਂ, ਮਾਣਕ ਨਹੀਂ ਡੁੱਬਦੇ ਵਿੱਚ ਪਾਣੀ। ਜਲ ਥਲ ਵਿੱਚ ਰੱਖਦਾ ਏ ਸ਼ਰਧਾ ਜੇ ਸੇਵਕ ਦੀ ਪੱਕੀ, ਜਿੱਥੇ ਉਹ ਰੱਖਦਾ ਹੈ ਉੱਥੇ ਮੌਤ ਪਹੁੰਚ ਨਾ ਸਕੀ। ਉਹ ਨਦਰ ਨਿਹਾਲ ਕਰੇ, ਕਹਿੰਦੀ ਹੈ ਜਪਜੀ ਦੀ ਬਾਣੀ। ਬੱਚੀਏ ਨਾ ਫਿਕਰ ਕਰੀਂ, ਮਾਣਕ ਨਹੀਂ ਡੁੱਬਦੇ ਵਿੱਚ ਪਾਣੀ। ਤੱਕਿਆ ਵਿੱਚ ਬੋਲੀ ਦੇ ਤੀਜੇ ਸਤਿਗੁਰ ਪਰ ਉਪਕਾਰੀ। ਮਾਣਕ ਤਰ ਉੱਭਰਿਆ, ਐਸੀ ਛੱਲ ਪਾਣੀ ਨੇ ਮਾਰੀ। ਖੁਸ਼ੀਆਂ ਵਿੱਚ ਖਿੜ ਗਈ ਸੀ ਮਾਤਾ ਮਾਣਕ ਚੰਦ ਦੀ ਰਾਣੀ। ਬੱਚੀਏ ਨਾ ਫਿਕਰ ਕਰੀਂ, ਮਾਣਕ ਨਹੀਂ ਡੁੱਬਦੇ ਵਿੱਚ ਪਾਣੀ। ਜੈਕਾਰੇ ਖੁਸ਼ੀਆਂ ਦੇ ਸੰਗਤਾਂ ਹੈ ਸੀ ਗੱਜ ਕੇ ਬੋਲੇ। ਧੰਨ ਧੰਨ ਗੁਰੂ ਤੀਜੇ ਨੇ ਭੇਦ ਦਿਲਾਂ ਦੇ ਖੋਲ੍ਹੇ। ਦਾਤੇ ਦੀਆਂ ਰਮਜ਼ਾਂ ਦੇ ਭੇਦ ਨਾ ਪਾ ਨਾ ਸਕੇ ਪ੍ਰਾਣੀ। ਬੱਚੀਏ ਨਾ ਫਿਕਰ ਕਰੀਂ, ਮਾਣਕ ਨਹੀਂ ਡੁੱਬਦੇ ਵਿੱਚ ਪਾਣੀ। ਤੱਕ ਰਹਿਮਤ ਸਤਿਗੁਰ ਦੀ ਖੁਸ਼ੀਆਂ ਸਭ ਦੇ ਦਿਲ ਤੇ ਆਈਆਂ। ਧੰਨ ਧੰਨ ਗੁਰੂ ਕਹਿਣ ਲੱਗੇ, ਸੰਗਤਾਂ ਹੈ ਸੀ ਜੋ ਘਬਰਾਈਆਂ। ਛਿੰਦਾ ਤੇ ਕਲਸੀ ਕੈ, ਇਹ ਹੈ ਸੱਚ ਦੀ ਅਜਬ ਕਹਾਣੀ। ਬੱਚੀਏ ਨਾ ਫਿਕਰ ਕਰੀਂ, ਮਾਣਕ ਨਹੀਂ ਡੁੱਬਦੇ ਵਿੱਚ ਪਾਣੀ। ਬੱਚੀਏ ਨਾ ਫਿਕਰ ਕਰੀਂ, ਮਾਣਕ ਨਹੀਂ ਡੁੱਬਦੇ ਵਿੱਚ ਪਾਣੀ।